ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ।
ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਬੱਦਲਵਾਈ ਹੋਈ ਹੈ, 5-6 ਦਿਨ ਹੋ ਗਏ ਮੀਂਹ ਪੈਂਦੇ ਨੂੰ, ਦਿਨ ਰਾਤ ਮੀਂਹ ਪੈਣ ਲੱਗਿਆ ਹੈ ਜੀ। ਮੀਂਹ ਨਹੀਂ ਹਟਦਾ ਹੈਗਾ ਜੀ। ਮੈਨੂੰ ਲੱਗਦਾ ਅੱਜ ਪੰਜਵਾਂ ਦਿਨ ਹੈ ਮੀਂਹ ਪੈਂਦੇ ਨੂੰ। ਤੇ ਦੇਖੋ ਜੀ, ਮੀਂਹ ਪੈਣ ਤੋਂ ਬਾਅਦ ਪਹਾੜਾਂ ਦਾ ਵਿਊ ਕਿੰਨਾ ਵਧੀਆ ਹੈ ਜੀ। ਕਿੰਨਾ ਵਧੀਆ ਲੱਗਦਾ ਹੈ ਜੀ। ਠੀਕ ਹੈ। ਲਓ ਜੀ, ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਅੱਜ ਦਾ।
ਕਿੰਨੀ ਦੂਰ ਆ ਇਹ ਵੀ ਆਏ।
ਮਿਲਦੇ ਆ ਜੀ ਤੁਹਾਨੂੰ ਫੇਰ।
ਕਿੰਨੀ ਦੂਰ।
ਜੀ ਮੰਮੀ ਨਾਲ ਜੀ ਤੇ
ਹਾਂ, ਪਾਣੀ ਲੈ ਕੇ ਆਏ ਠੰਡਾ, ਖੂਹ ਪਰ ਤੇ ਪਾਣੀ ਲੈ ਕੇ ਆਈ ਮੰਮੀ ਹੁਣ।
ਠੰਡਾ?
ਹਾਂ, ਠੰਡਾ ਪਾਣੀ ਲਿਆਈ ਮੈਂ ਖੂਹ ਪਰ ਤੇ। ਉੱਪਰ ਤੇ ਮੀਂਹ ਪੈਂਦਾ, ਉੱਪਰ ਤੇ ਠੰਡਾ ਪਾਣੀ ਲੈ ਕੇ ਆਈ ਜੀ। ਹੋਰ ਮੈਂ ਜਿਹਨੇ ਪੀਣਾ ਤਾਂ ਆ ਜਾਓ।
ਤੇ
ਆਹ ਦੇਖੋ ਜੀ, ਖੀਰ ਬਣ ਗਈ ਇੱਧਰ, ਇੱਧਰ ਆਲੂਆਂ ਦੀ ਸਬਜ਼ੀ ਵੀ ਬਣ ਗਈ ਸਾਡੇ ਜੀ। ਬਾਕੀ ਹੁਣ ਅਸੀਂ ਦੇਖਦੇ ਆ ਵੀ ਹੁਣ ਹੋਰ ਕਿਆ ਬਣਾਉਂਦੇ ਆ, ਮੀਂਹ ਪੈਂਦਾ, ਫਿਰ ਤੁਹਾਨੂੰ ਦਿਖਾਉਂਦੇ ਆ ਬਾਕੀ ਜੀ।
ਹਾਂਜੀ ਯਾਰ।
ਕਿਆ ਬਣੂਗਾ।
ਆਲੂ ਬਣਾ ਕੇ ਮੰਮੀ ਨੇ ਘੋਟਾ ਫੇਰਤਾ, ਗਾੜ੍ਹੀ ਗਾੜ੍ਹੀ ਸਬਜ਼ੀ ਬਣਾ ਲਈ ਆਲੂਆਂ ਦੀ ਤੇ ਨਾਲ ਬਣਾ ਲਈ ਖੀਰ ਜੀ।
ਬਾਕੀ ਹੁਣ ਕਿਆ ਬਣੂਗਾ, ਉਹ ਤਾਂ ਤੁਹਾਨੂੰ ਆਪੇ ਹੀ ਦੱਸਦੇ ਆ।
ਤੇ ਮੀਂਹ ਹਟਦਾ ਨਹੀਂ ਹੈਗਾ ਜੀ।
ਮੀਂਹ ਹਟਦਾ ਨਹੀਂ, ਅਸੀਂ ਹੋਏ ਪਾਗਲ। ਕਦੇ ਇੱਧਰ ਨੂੰ ਦੌੜ ਮੀਂਹ 'ਚ, ਕਦੇ ਇੱਧਰ ਨੂੰ ਦੌੜ, ਕਦੇ ਇੱਧਰ ਨੂੰ ਦੌੜ।
ਸਾਡੇ ਤਾਂ ਡੰਗਰ ਬੱਕਰੇ ਹੀ ਪਰੇਸ਼ਾਨ ਹੋਏ ਪਏ ਅੰਦਰ।
ਸਾਡੇ ਡੰਗਰ ਬੱਕਰੇ ਕਹਿੰਦੇ ਕਿਆ ਜੇਲ੍ਹ ਮਿਲ ਗਈ ਸਾਨੂੰ। ਬਾਕੀ ਡਿੰਪਲ ਉੱਧਰ ਜੋ ਖੜੀ ਆ ਲੁੱਕ ਕੇ ਪਾਰ ਸਾਈਡ ਜੀ।
ਤੇ ਆ ਬੈਠੀ ਹੈ ਜੀ ਸਾਡੀ ਡਿੰਪਲ।
ਸਤਿ ਸ਼੍ਰੀ ਅਕਾਲ ਸਰ।
ਤੇ ਆ ਮਿਲੋ ਜੀ ਹਰਸਿਮਰਨ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਸ ਖਾ ਲਈ, ਚੋਕਲੇਟ ਖਾ ਲਈ।
ਚੋਕਲੇਟ ਖਾ ਲਈ?
ਹਾਂ।
ਠੀਕ ਹੈ, ਵਧੀਆ ਕਰਿਆ।
ਔਰ ਮੀਂਹ 'ਚ ਕੱਪੜੇ ਵੀ ਬਦਲ ਲਏ ਸਿੰਮੂ ਨੇ, ਨਵਾਂ ਸੂਟ ਵੀ ਪਾ ਲਿਆ ਸਵੇਰੇ ਜੀ।
ਸਿੰਮੂ ਤਾਂ ਬਣ ਗਈ ਐਨ ਟਿਪ ਟੌਪ ਤਿਆਰ ਹੋ ਕੇ।
ਸਿਰ ਸੁਰ ਵਾਹ ਕੇ ਕਹਿੰਦੀ ਘੁੰਮਣ ਚੱਲੋ ਮੀਂਹ 'ਚ।
ਘੁੰਮਣ ਚੱਲੋ।
ਕਿੱਥੇ ਚੱਲੀਏ ਮੀਂਹ 'ਚ? ਮੀਂਹ ਤਾਂ ਪੈਂਦਾ ਹੈ ਬਾਹਰ।
ਤੇ
ਜੋਰਜੀ ਸਾਈਡ।
ਜੋਰਜੀ।
ਜੋਰਜੀ ਸਾਈਡ।
ਚੜਾ ਇਹਨੂੰ ਉੱਤੇ ਤੇ।
ਚੜ੍ਹ ਜੋਰਜੀ ਸਾਈਡ, ਉੱਪਰ ਤਾਂ ਤਿਲਕਦੀ ਤਿਲਕਦੀ ਆਣੀ ਥੱਲੇ ਨੂੰ।
ਜੋਰਜੀ ਸਾਈਡ।
ਚੱਲ ਡਿੰਪਲ ਹੈਗੀ, ਇਹਦੀ ਪਿੱਠ 'ਤੇ ਚੜ੍ਹ ਕੇ ਚੱਲ ਜਾਂਦੀ ਆ ਤਾਂ।
ਕਿਹਦੇ ਨਾਲ ਜਾਣਾ ਸਿੰਮੂ ਤੇ?
ਡਿੰਪਲ
ਹੈ।
ਡਿੰਪਲ ਦੀ ਪਿੱਠ ਪਰ ਕਹਦੇ, ਡਿੰਪਲ ਦੀ ਪਿੱਠ ਪਰ।
ਜੋੜ ਜੀ ਨੂੰ ਕਿਹਦੇ ਨਾਲ ਜਾਣਾ?
ਪੀਪਰ ਦਾ ਤੋਈ ਬਰ।
ਡਿੰਪਲ ਦੀ ਢੋਈ ਪਰ।
ਹੈ।
ਮੀਂਹ ਨੇ ਕਰਤੇ ਠਹਿ ਚਣਾ, ਕਿਆ ਕਰਨਾ ਜੀ, ਮੀਂਹ ਕੁਛ ਕਰਨ ਹੀ ਨਹੀਂ ਦਿੰਦਾ। ਚਲੋ ਜੀ ਠੀਕ ਹੈ, ਫਿਰ ਮਿਲਾਉਂਦੇ ਤੁਹਾਨੂੰ ਫੇਰ। ਹੁਣ ਅਸੀਂ ਦੱਸਦੇ ਵੀ ਅਸੀਂ ਕਿਆ ਲੱਗੇ ਬਣਾਉਣ ਬਾਕੀ।
ਸਰਪ੍ਰਾਈਜ਼ ਹੈ ਜੀ ਤੁਹਾਡੇ ਵਾਸਤੇ ਅੱਜ ਦਾ।
ਹਾਂ,
ਅੱਗੇ ਦੱਸੂਗੇ ਜੀ ਅਸੀਂ ਕਿਆ।
ਸਾਡੀ ਰਸੋਈ ਵੀ ਗਿੱਲੀ ਹੋ ਗਈ ਜੀ ਮੀਂਹ ਪੈ ਕੇ, ਸਾਰੇ ਸੀਨਕ ਆ ਗਈ ਜੀ ਥੱਲੇ।
ਅਸੀਂ ਮੂੰਹ ਹੋ ਗਈ ਸਾਡੀ, ਹਿੱਲ ਗਈ ਜੀ। ਕਿਆ ਕਰਦੀ ਆ?
ਚਲੋ ਓਏ, ਗੰਦੇ ਕੰਮ ਨਹੀਂ।
ਸਿੰਮੂ ਮਿਲਾਉਂਦੇ ਫੇਰ ਤੁਹਾਨੂੰ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਆਲੂਆਂ ਦੀ ਸਬਜ਼ੀ ਬਣਾ ਲਈ ਸੀਗੀ ਜੀ ਤੇ ਖੀਰ ਵੀ ਬਣਾ ਲਈ, ਤੇ ਹੁਣ ਅਸੀਂ ਖਿੱਚਤੀ ਜੀ ਪੂੜਿਆਂ ਦੀ ਤਿਆਰੀ, ਤੇ ਹੁਣ ਲੱਗੇ ਜੀ ਅਸੀਂ ਪੂੜੇ ਬਣਾਉਣ। ਤੁਸੀਂ ਕਿਹਾ ਸੀਗਾ ਵੀ ਤੁਹਾਨੂੰ ਖੀਰ ਪੂੜਿਆਂ ਦੀ ਰੈਸਪੀ ਦਿਖਾਇਓ, ਤੇ ਆਹ ਦੇਖੋ ਜੀ, ਅਸੀਂ ਅੱਜ ਲੱਗੇ ਆ ਜੀ ਪੂੜੇ ਬਣਾਉਣ।
ਉਹ ਦੇਖੋ ਜੀ, ਛੋਟੇ ਵੀ ਬਣਾਏ ਵੀ, ਛੋਟੇ ਵੀ ਬਣਦੇ, ਬੜੇ ਵੀ।
ਤੇ ਆਹ ਦੇਖੋ ਜੀ।
ਵਧੀਆ।
ਪਹਿਲਾਂ ਸਾਡਾ ਖਰਾਬ ਹੋ ਗਿਆ।
ਇੱਕ ਸਭ ਪਹਿਲਾਂ ਖਰਾਬ ਹੋ ਗਿਆ ਤਾਂ ਦੂਜਾ ਵਧੀਆ ਬਣਿਆ।
ਤੇ ਉੱਧਰ ਸਾਡੀ ਸਿੰਮੂ ਸੌਂ ਗਈ ਖੀਰ ਖਾ ਕੇ। ਆ ਲੱਗੀ ਆ ਜੀ ਸੌਣਾ, ਦੇਖੋ ਬਿੱਲੀ ਵਾਂਗੂ ਦੇਖਦੀ ਆ ਮੂੰਹ ਕੱਢ ਕੱਢ ਕੇ।
ਮੈਂ ਡੰਗਰ ਬੱਕਰੇ ਛੱਡਣ ਜਾਣਾ, ਮੇਰੇ ਪਿੱਛੇ ਲੱਗਦੀ ਹੈ ਜੀ ਆਹ। ਫਿਰ ਇਹਨੂੰ ਮੈਂ ਸਲਾਣ ਲੱਗੀ ਹੈ ਜੀ ਵੀ ਸੌਂ ਜਾਵੇ, ਫਿਰ ਮੈਂ ਡੰਗਰ ਬੱਕਰੇ ਛੱਡ ਲੂੰਗੀ ਜੀ।
ਚੋਰੀ ਪਹਿਲੇ ਦੱਸਤੀ, ਹੁਣ ਚੋਰ ਸੌਊਗਾ?
ਮੈਂ ਵੀ ਜਾਣਾ, ਮੈਂ ਵੀ ਜਾਣਾ, ਮੇਰੇ ਪਿੱਛੇ ਲੱਗੀ ਹੈ ਜੀ ਆਹ।
ਚੋਰ ਨੇ ਸੌਣਾ ਹੀ ਨਹੀਂ ਹੁਣ, ਪਤਾ ਲੱਗ ਗਿਆ ਉਹਨੂੰ ਵੀ ਜੇ ਮੈਂ ਸੌਇਆ ਤਾਂ ਡਿੰਪਲ ਲੱਗ ਜਾਣੀ। ਚੋਰ ਬੜਾ ਖਰਾਬ ਹੈ ਸਾਡਾ।
ਸਾਰਾ ਦਿਨ ਡਿੰਪਲ ਦੇ ਨਾਲ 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 ਨਾਲ,
ਸੋ ਜਾ ਫਿਰ,
ਜਿੱਥੇ ਡਿੰਪਲ ਉੱਥੇ ਸਿੰਮੂ।
ਸੋ ਜਾ ਬਿੱਲੋ, ਮਾਣੋ ਬਿੱਲੀ ਆਈ ਹੈ, ਸੋ ਜਾ ਸਿੰਮੂ, ਮਾਣੋ ਬਿੱਲੀ ਆਈ ਹੈ। ਉੱਠ ਜਾਣਾ ਫਿਰ। ਥੱਲੋਂ ਫੂਕ ਪਿਆ।
ਰੜ ਜਾ।
ਲੱਗੇ ਤਾਂ ਹੈ ਜੀ ਬਣਾਉਣ, ਪਤਾ ਨਹੀਂ ਅੱਜ ਕਿਆ ਬਣਨਾ, ਪੂੜੇ ਬਣਨੇ ਕਿ ਕਿਆ ਬਣਨਾ।
ਬੜੂਗੇ ਜੀ, ਬੜੂਗੇ, ਜ਼ਰੂਰ ਬੜੂਗੇ। ਆ ਜਾਓ ਜੀ, ਤੁਸੀਂ ਵੀ ਗਰਮ ਗਰਮ ਖਾ ਲਓ ਜੀ ਖੀਰ ਪੂੜੇ।
ਖੀਰ ਪੂੜੇ।
ਤੇ ਅੱਜ ਬਣਾਈ ਆਲੂਆਂ ਦੀ ਸਬਜ਼ੀ ਤੇ ਚੌਲ।
ਨਾਲ ਖੀਰ ਪੂੜੇ।
ਮੀਂਹ ਹਟਦਾ ਨਹੀਂ ਹੈਗਾ, ਫਿਰ ਅਸੀਂ ਕਿਹਾ ਸੀ ਅੱਜ ਅਸੀਂ ਖੀਰ ਪੂੜੇ ਬਣਾ ਲੈਂਦੇ ਜੀ। 3 ਦਿਨ ਹੋ ਗਏ ਮੀਂਹ ਪੈਂਦਿਆਂ ਨੂੰ ਜੀ।
ਹੋਰ ਮੀਂਹ ਨੇ ਐਸੀ ਤੈਸੀ ਘੁਮਾਈ ਆ।
ਤੇ ਲਓ ਜੀ, ਆਹ ਤੁਹਾਨੂੰ ਅਸੀਂ ਖੀਰ ਪੂੜੇ ਦੀ ਰੈਸਪੀ ਵੀ ਦਿਖਾਤੀ ਜੀ। ਤੇ ਐਵੇਂ ਬਣਾਉਂਦੇ ਜੀ ਅਸੀਂ ਖੀਰ ਪੂੜੇ। ਇੱਕ ਦੂਸਰੀ ਤਰ੍ਹਾਂ ਵੀ ਬਣਦੇ ਨਾ ਤੇ
ਆਜੋ ਖਾ ਲਓ। ਮਾਲ ਪੂੜੇ।
ਹਾਂਜੀ, ਉਹ ਮਾਲਪੂੜੇ ਜਿਵੇਂ ਭਰ ਲੈਣੀ ਆਹ ਘੀ ਦੀ, ਫਿਰ ਇਹਦੇ ਵਿੱਚ
ਫਿਰ ਉਹਦੇ 'ਚ ਫੁੱਲ ਘੀ ਭਰਨਾ ਪੈਂਦਾ ਚਾਸਣੀ 'ਚ।
ਹਾਂ, ਜਿਵੇਂ ਇਹਦੇ 'ਚ ਖਾਸਾ ਪਾਉਂਦੇ ਨਾ ਪਹਿਲਾਂ, ਇਹ ਅਸੀਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾ ਕੇ।
ਹਾਂ, ਇੱਕ ਪੈਕਟ ਇੱਕ ਪੈਕਟ ਰਿਫਾਇੰਡ ਦਾ ਪੂਰਾ ਪੈ ਜਾਣਾ। ਉਹ ਬਣਦੇ ਵੀ ਰਿਫਾਇੰਡ 'ਚ।
ਚਲੋ ਜੀ।
ਖਾ ਲਓ ਖੀਰ, ਆਜੋ ਜੀ, ਖਾ ਲਓ ਖੀਰ ਪੂੜੇ।
ਲਓ ਜੀ, ਅੱਜ ਅਸੀਂ ਬਣਾਏ ਜੀ ਖੀਰ ਪੂੜੇ ਤੇ ਨਾਲ ਦੀ ਨਾਲ ਸਾਰਿਆਂ ਨੂੰ ਖਿਲਾਤੇ ਜੀ ਗਰਮ ਗਰਮ ਖੀਰ ਪੂੜੇ ਜੀ। ਤੇ ਆਹ ਦੇਖੋ ਜੀ, ਐਵੇਂ ਬਣਾਉਂਦੇ ਜੀ ਅਸੀਂ ਖੀਰ ਪੂੜੇ। ਸਿਮੂ ਵੀ ਖਾਊਗਾ?
ਹਾਂ।
ਖਾਊਂਗਾ, ਖਾਂਦੇ। ਲਓ ਜੀ, ਅਸੀਂ ਖੀਰ ਪੂੜੇ ਬਣਾ ਕੇ ਜੀ ਹੋ ਗਏ, ਕੰਮ ਨਿਬੜ ਗਿਆ ਖੀਰ ਪੂੜਿਆਂ ਦਾ ਜੀ। ਤੇ ਹੁਣ ਮੰਮੀ ਰਹਿ ਗਈ ਖਾਣ ਨੂੰ, ਤੇ ਮੰਮੀ ਖਾਉਂਗੇ ਜੀ ਹੁਣ ਰੋਟੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਆਹ ਮਿਲੋ ਜੀ ਸਾਡੇ ਸਿੰਮੂ ਨੂੰ, ਤੇ ਸਿੰਮੂ ਨੇ ਖਾ ਲਏ ਜੀ ਖੀਰ ਪੂੜੇ। ਸਿੰਮੂ, ਕਿਹੋ ਜਿਹੇ ਬਣੇ ਜੀ?
ਟੇਸਟੀ ਬਣਿਆ।
ਟੇਸਟੀ ਬਣੇ ਆ?
ਹਾਂ।
ਯੰਮੀ ਬਣੇ ਆ?
ਹਾਂ।
ਲਓ ਜੀ, ਸਿੰਮੂ ਨੇ ਤਾਂ ਕਰਤੇ ਪਾਸ ਸਾਡੇ ਜੀ। ਤੇ ਆਹ ਮਿਲੋ ਜੀ ਮੰਮੀ ਨਾਲ, ਤੇ ਮੰਮੀ ਲੱਗਿਆ ਜੀ ਰੋਟੀ ਖਾਣ ਖੀਰ ਪੂੜੇ, ਤੇ ਮੰਮੀ ਦੱਸੂਗੇ ਵੀ।
ਬਹੁਤ ਵਧੀਆ।
ਟੇਸਟੀ ਬਣੇ ਨਾ?
ਹੂੰ।
ਐਨ।
ਐ ਰੜੇ ਰੜੇ। ਆਜੋ, ਤੁਸੀਂ ਵੀ ਖਾ ਲਓ। ਅਸੀਂ ਤਾਂ ਕਰਤੇ ਜੀ ਸ਼ੁਰੂ ਖਾਣੇ।
ਤੇ ਚਲੋ ਜੀ, ਮੰਮੀ ਨੂੰ ਖਾ ਲੈਣ ਦਿਓ ਜੀ ਰੋਟੀ। ਤੇ ਪੂੜੇ ਸਾਡੇ ਬਹੁਤ ਟੇਸਟੀ ਬਣੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਲਓ ਜੀ, ਕਰੋ ਵਿਊ ਚੈੱਕ ਜੀ। ਮੀਂਹ ਲੱਗਿਆ ਹੋਇਆ ਜੀ ਪੈਣ ਥੋੜਾ ਥੋੜਾ। ਤੇ ਅਸੀਂ ਲੱਗੇ ਹੋਏ ਆ ਜੀ ਬੱਕਰੀਆਂ ਚਾਰਨ। ਬੱਕਰੀਆਂ ਉਹ ਚੜ ਗਿਆ ਜੀ ਉੱਪਰ ਨੂੰ, ਉਹ ਗਈਆਂ ਹੋਈਆਂ ਜੀ ਉੱਪਰ ਚੁਗਣ।
ਆਜਾ।
ਤੇ ਸਿੰਮੂ ਲੱਗੀ ਹੋਈ ਹੈ ਜੀ ਬੁਲਾ। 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 ਬੁਲਾ, ਬੁਲਾ। ਸਿੰਮੂ ਕਹਿੰਦੀ ਬੱਕਰੀਆਂ ਚੁਗਦੀਆਂ ਆ, ਆਂਦੀਆਂ ਨਹੀਂ ਹੈਗੀਆਂ।
ਬੱਕਰੀਆਂ ਚੁਗਦੀਆਂ।
ਚੁਗਦੀਆਂ ਹੈ ਨਾ?
ਹਾਂ।
ਲਓ ਜੀ, ਮਿਲੋ ਦੀਦੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਲੱਗੀ ਹਾਂ ਜੀ ਕੱਪੜੇ ਪ੍ਰੈਸ ਕਰਨ, ਡੈਡੀ ਜੀ ਆਏ ਵੇ ਆ ਜੀ।
ਹਾਂਜੀ।
ਹਾਂਜੀ, ਉਹਨਾਂ ਨੇ ਜਾਣਾ ਜੀ ਕੱਲ੍ਹ, ਅੱਜ ਸ਼ਾਇਦ ਜੇ ਮੀਂਹ ਪੈਂਦਾ, ਸਾਡੇ 3-4 ਦਿਨ ਹੋ ਗਏ ਮੀਂਹ ਪੈਂਦੇ ਨੂੰ, ਮੀਂਹ ਨਹੀਂ ਹਟਦਾ। ਫਿਰ ਡੈਡੀ ਕੱਲ੍ਹ ਵੀ ਗਏ ਸੀਗੇ ਤੇ ਅੱਜ ਸ਼ਾਇਦ ਜਾਊਂਗੇ ਡੈਡੀ। ਡੈਡੀ ਕਹਿੰਦੇ ਮੇਰੇ ਕੱਪੜੇ ਪ੍ਰੈਸ ਕਰ ਦਿਓ, ਤੇ ਨਾਲ ਹੀ ਵਿੱਚ ਭਰਾ ਦੇ ਕੱਪੜੇ ਵੀ ਸੀਗੇ ਜੀ, ਤੇ ਭਰਾ ਦੇ ਕੱਪੜੇ ਵੀ ਪ੍ਰੈਸ ਕਰ। ਲਓ ਜੀ, ਡੰਗਰ ਛੱਡਤੇ ਜੀ ਅਸੀਂ ਚੁਗਣੇ ਨੂੰ, ਬਲਦ ਚੱਲੇ ਚੁਗਣ ਤੇ ਡਿੰਪਲ ਚੱਲੀ ਜੀ ਇਹਨਾਂ ਨੂੰ ਛੱਡਣ। ਲਓ ਜੀ, ਬਲਦ ਵੀ 3-4 ਦਿਨ ਤੇ ਪਰੇਸ਼ਾਨ ਹੋਏ ਤੇ ਜੀ, ਅੰਦਰ ਫਸੇ ਵੇ ਤੇ, ਇਹ ਵੀ ਲੱਗੇ ਆ ਭੱਜਣ, ਦੌੜਾਂ ਪੱਟੀ ਇਹਨਾਂ ਨੇ ਵੀ, ਜੇਲ੍ਹਾਂ ਤੇ ਛੁੱਟ ਗਏ ਅਸੀਂ ਵੀ। ਲਓ ਜੀ, ਬਲਦ ਤਾਂ ਗਏ ਜੀ ਚੁਗਣ, ਤੇ ਇੱਧਰ ਸਾਡੀ ਸਿੰਮੂ ਨੂੰ ਦੇਖੋ, ਇਹ ਲੱਗੀ ਆ ਬਲੂਨ ਫੁਲਾਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੁਲਬੁਲਾ ਬਾਲਣ ਲੱਗੀ।
ਬੁਲਬੁਲਾ ਫੁਲਾਣ ਲੱਗੀ?
ਹਾਂ।
ਠੀਕ ਹੈ। ਕਿੱਥੇ ਛੱਡ ਕੇ ਆਣੇ ਬਲਦ? ਉੱਪਰ? ਅੱਛਾ। ਚਲੋ ਜੀ, ਫਿਰ ਮਿਲਦੇ ਆ ਜੀ ਤੁਹਾਨੂੰ ਫਿਰ। ਲਓ ਜੀ, 5-6 ਦਿਨ ਹੋ ਗਏ ਮੀਂਹ ਪੈਂਦਿਆਂ ਨੂੰ ਜੀ। ਅੱਜ ਦਏ ਆ ਜੀ ਸਾਨੂੰ ਸੂਰਜ ਦੇਵਤਾ ਨੇ ਥੋੜ੍ਹੇ ਥੋੜ੍ਹੇ ਦਰਸ਼ਨ, ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੈ, ਬਿਲਕੁਲ ਮਾਮੂਲੀ ਮਾਮੂਲੀ ਜੀ, ਮਾਮੂਲੀ ਜੀ ਧੁੱਪ ਨਿਕਲੀ ਹੈ। ਤੇ ਸਾਡੀ ਡਿਊਟੀ ਲੱਗ ਗਈ ਹੈ ਨਾ ਸਿੰਮੂ? ਸਾਡੀ ਨਾਨੀ ਨੇ ਕਿਆ ਡਿਊਟੀ ਲਾਈ ਆ?
ਹੈਂ?
ਕਿਆ ਡਿਊਟੀ ਲਾਈ ਹੈ ਨਾਨੀ ਨੇ ਸਾਡੀ?
ਇੱਧਰ ਬੱਕਰੀ ਹੈ ਨਹੀਂ, ਖੋ ਗਿਆ।
ਬੱਕਰੀਆਂ ਖੋ ਗਿਆ?
ਹਾਂ।
ਲੋ ਜੀ, ਮੰਮੀ ਲੱਗੇ ਸੀਗੇ ਰੋਟੀ ਬਣਾਉਣ ਤੇ ਡਿੰਪਲ ਗਈ ਸੀਗੀ ਬਲਦ ਲੈ ਕੇ, ਵੀ ਚੁਗ ਆਉਂਗੇ ਬਲਦਾਂ ਨੂੰ ਲੈ ਕੇ। ਤੇ ਮੇਰੀ ਔਰ ਸਿੰਮੂ ਦੀ ਡਿਊਟੀ ਲਾਈ ਮੰਮੀ ਨੇ ਵੀ ਤੁਸੀਂ ਦੇਖੋ ਬੱਕਰੇ, ਤੇ ਗਾਏ ਛੱਡੀ ਹੈ ਜੀ ਚੁਗਣੇ ਨੂੰ। ਤੇ ਮੰਮੀ ਨੇ ਕਿਹਾ ਵੀ ਤੁਸੀਂ ਉਹਨਾਂ ਦੀ ਧਿਆਨ ਰੱਖਿਓ, ਭੱਜ ਨਾ ਜਾਵੇ ਉਹ।
ਤੇ ਫਿਰ ਜਿਹਨਾਂ ਨੂੰ ਨਾ ਦੇਖੇ ਤਾਂ ਉਹ ਭੱਜ ਜਾਂਦੇ ਜੀ ਇੱਧਰ ਉੱਧਰ, ਤੇ ਮਿਲਦੇ ਨਹੀਂ ਹੈਗੇ ਜੀ।
ਦਿਖਾਓ ਵਾਸੀ। ਚਲੋ ਪਾਣੀ ਦਿਖਾਓ ਵਾਸੀ।
ਤੇ ਦੇਖੋ ਜੀ, ਮੀਂਹ ਪੈਣ ਤੋਂ ਬਾਅਦ ਦਾ ਵਿਊ ਕਿੰਨਾ ਵਧੀਆ ਹੋਇਆ ਵਾ ਜੀ।
ਆ ਦੇਖੋ ਜੀ। ਆ ਦੇਖੋ ਜੀ।
ਦੇਖੋ ਜੀ, ਮੀਂਹ ਪੈ ਗਿਆ, ਪਰ ਕਿੰਨੀ ਦੇਖੋ ਲਾਸੇ ਕਿੰਨੀ ਮਿੱਟੀ ਗਿਰਨ ਲੱਗੀ ਹੈ ਜੀ ਪਹਾੜਾਂ ਤੋਂ, ਪੱਥਰ। ਐਵੇਂ ਮਿੱਟੀ ਜਿਹੀ ਗਿਰੀ ਜਾਂਦੀ ਹੈ ਜੀ ਰਸਤਿਆਂ ਤੇ ਲਾਗ ਲਾਗ। ਤੇ ਡੈਡੀ ਵੀ ਸੁੱਤੇ ਪਏ ਸੀਗੇ ਪਹਿਲਾਂ ਤਾਂ। ਡੈਡੀ ਨੂੰ ਪੈ ਗਿਆ ਭਾਜੜਾ। ਫੋਨ ਆਇਆ ਡੈਡੀ ਦਾ ਜੀ। ਡੈਡੀ ਜਿੱਥੇ ਗੱਡੀ ਖੜਾ ਕੇ ਆਏ ਸੀਗੇ ਤੇ ਉੱਥੇ ਕਹਿੰਦੇ ਵੀ ਚੀਲ ਜਿਹੀ ਲੱਗੀ ਆ ਕੋਈ ਗਿਰਨ, ਵੀ ਦਰਖਤ ਲੱਗਿਆ ਹੋਣਾ ਗਿਰਨ। ਵੀ ਉਹਨਾਂ ਨੇ ਕਿਹਾ ਫੋਨ ਕਰਕੇ ਵੀ ਤੁਸੀਂ ਗੱਡੀ ਆਪਣੀ ਅੱਗੇ ਪਿੱਛੇ ਕਰ ਦਿਓ, ਵੀ ਕਿਤੇ ਵੀ ਉੱਪਰ ਨਾ ਗਿਰ ਜਾਵੇ ਗੱਡੀ ਦੇ, ਵੀ ਤੁਹਾਡਾ ਨੁਕਸਾਨ ਹੋ ਜਾਊਗਾ ਜੀ। ਤਾਂ ਫਿਰ ਡੈਡੀ ਨੂੰ ਪੈ ਗਿਆ ਭਾਜੜਾ, ਡੈਡੀ ਗਏ ਜੀ ਆਪਣੀ ਗੱਡੀ ਪਿੱਛੇ ਕਰਨ। ਡੈਡੀ ਨੂੰ ਮਿਲਾਉਂਗੀ ਜੀ ਤੁਹਾਡੇ ਨਾਲ, ਡੈਡੀ ਹਜੇ ਆਏ ਤਾਂ ਹੈ ਨਹੀਂ ਜੀ। ਤੇ ਡੈਡੀ ਦੀ ਵੀ ਨੀਂਦ ਖਰਾਬ ਹੋ ਗਈ ਤੇ ਡੈਡੀ ਨੂੰ ਭੱਜਣਾ ਪੈ ਗਿਆ ਜੀ ਗੱਡੀ ਨੂੰ ਪਿੱਛੇ ਕਰਨ। ਵੈਸੇ ਤਾਂ ਡੈਡੀ ਸੇਫ ਜਗ੍ਹਾ ਹੀ ਖੜਾ ਕੇ ਆਏ ਸੀਗੇ ਗੱਡੀ ਤਾਂ, ਪਰ ਮੀਂਹ ਪਈ ਜਾਂਦਾ, ਫਿਰ ਕੋਈ ਪਤਾ ਨਹੀਂ ਲੱਗਦਾ ਜੀ ਵੀ ਕਦੋਂ ਕਿਆ ਹੋ ਜਾਵੇ, ਤਾਂ ਫਿਰ ਡੈਡੀ ਨੂੰ ਜਾਣਾ ਪੈ ਗਿਆ ਜੀ। ਤੇ ਉਹ ਦੇਖੋ ਜੀ ਸਾਹਮਣੇ ਨੀਚੇ ਮੰਮੀ ਨੇ ਬੰਨ੍ਹੀ ਹੈ ਜੀ ਗਾਏਂ ਚੁਗਣ ਵਾਸਤੇ ਜੀ। ਆਹ ਦੇਖੋ ਜੀ, ਲੱਗੀ ਹੈ ਸਾਡੀ ਗਾਏਂ ਚੁਗਣ ਕੱਖਾਂ ਵਿੱਚ, ਤੇ ਬੱਕਰੀਆਂ ਵੀ ਸਾਡੀਆਂ ਥੱਲੇ ਨੂੰ ਚਲ ਗਈਆਂ ਕੱਖਾਂ ਦੇ ਵਿੱਚ ਚੁਗਣ। ਤੇ ਹੁਣ ਦੇਖਦੇ ਆ ਜੀ, ਅਸੀਂ ਚਾਰ ਲਏ ਡੰਗਰ ਬੱਕਰੇ, ਤੇ ਫਿਰ ਤੁਹਾਨੂੰ ਮਿਲਾਉਂਗੇ ਜੀ ਮੰਮੀ ਨਾਲ। ਤੇ ਆਹ ਦੇਖੋ ਜੀ ਕਿਵੇਂ ਪਾਣੀ ਆਉਣ ਲੱਗਿਆ ਜੀ ਉੱਪਰ ਤੋਂ। ਤੇ ਆਹ ਦੇਖੋ ਜੀ, ਆਹ ਨੀਚੇ ਬਣਾਇਆ ਵਾ ਜੀ ਪਾਣੀ ਨਿਕਲਣ ਵਾਸਤੇ ਪੂਲ ਜਿਹਾ, ਇਹਦੇ ਵਿੱਚ ਨੂੰ ਪਾਣੀ ਨਿਕਲੀ ਜਾਂਦਾ ਜੀ। ਪੂਈ ਜੀ ਪਾਈ ਸੀਗੀ, ਪਰ ਪੂਈ ਤਾਂ ਸਾਰੀ ਖਰਾਬ ਹੋ ਗਈ ਮੀਂਹ ਕਰਕੇ, ਪੱਥਰ ਹੀ ਪੱਥਰ ਗਿਰ ਗਏ ਔਰ ਮਿੱਟੀ ਗਾਰਾ ਪੈ ਗਿਆ ਵਿੱਚ ਸਾਰੇ ਜੀ।
ਪਾਣੀ ਆਣਾ।
ਦੇਖੋ ਜੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਅਸੀਂ ਚਾਰ ਲਈਏ ਜੀ ਡੰਗਰ ਬੱਕਰੇ। ਤੇ ਮੀਂਹ ਦਾ ਕੋਈ ਭਰੋਸਾ ਨਹੀਂ, ਮੀਂਹ ਕਦੋਂ ਆ ਜਾਵੇ ਜੀ। ਮੰਮੀ ਨੇ ਲਾਈ ਸੀਗੀ ਜੀ ਕਰੇਲਿਆਂ ਦੀ ਬੇਲ, ਤੇ ਪਤਾ ਨਹੀਂ ਜੀ ਮੀਂਹ ਕਰਕੇ ਖਰਾਬ ਹੋਣ ਲੱਗ ਗਈ ਜੀ, ਆਹ ਸੁੱਕਣ ਜਿਹੇ ਲੱਗ ਗਈ ਤੇ ਵਿੱਚ ਵਿੱਚ ਠੀਕ ਵੀ ਹੈਗੀ। ਤੇ ਉਹ ਦੇਖੋ ਜੀ ਵਿੱਚ ਲੱਗੇ ਆ ਜੀ ਕਰੇਲੇ।
ਤੇ ਇੱਧਰ ਐਵੇਂ ਅਸੀਂ ਬੇਲਾਂ ਲਾ ਲੈਂਦੇ ਜੀ, ਵਿੱਚ ਪਹਿਲਾਂ ਬੇਲਾਂ ਲਾ ਲੈਂਦੇ, ਫਿਰ ਜੇ ਬੇਲਾਂ ਥੋੜ੍ਹੀ ਜਿਹੀਆਂ ਵਧਣ ਜਿਹੇ ਲੱਗ ਜਾਂਦੀਆਂ, ਫਿਰ ਐਵੇਂ ਲੱਕੜੀ ਦੇ ਝਾਂਪੇ ਜਿਹੇ ਬਣਾ ਕੇ ਲਾ ਦਿੰਦੇ ਜੀ, ਵੀ ਇਹਨਾਂ ਪਰ ਬੇਲਾਂ ਚੜ੍ਹ ਜਾਵੇ ਤੇ ਫਿਰ ਸਬਜ਼ੀ ਵਧੀਆ ਲੱਗਦੀ ਜੀ ਉੱਪਰ ਉੱਪਰ ਹੀ। ਤੇ ਨੀਚੇ ਤਾਂ ਬੱਕਰੀਆਂ ਰਹਿਣ ਨਹੀਂ ਦਿੰਦੀਆਂ, ਖਾ ਜਾਂਦੀਆਂ ਜੀ। ਤੇ ਆਹ ਦੇਖੋ ਜੀ, ਅਸੀਂ ਬਣਾਇਆ ਸੀਗਾ ਘਰ, ਤੇ ਪਤਾ ਨਹੀਂ ਜੀ ਮੀਂਹ ਇੰਨਾ ਬਹੁਤ ਜ਼ਿਆਦਾ ਮੀਂਹ ਪੈਣ ਲੱਗਿਆ ਵਾ ਨਾ, ਉਹਦੇ ਕਰਕੇ ਆਹ ਦੇਖੋ ਜੀ ਇਹਦੇ 'ਚ ਕਿੱਡੀ ਬੜੀ ਤਰੇੜ ਜਿਹੀ ਆ ਗਈ ਜੀ, ਖਾਸੀ ਬੜੀ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੀਂਹ ਕਰਕੇ ਰੋਡ ਤਾਂ ਖਰਾਬ ਹੋਇਆ, ਲੈਂਟਰ ਪਾਉਣਾ ਸੀਗਾ, ਸਮਾਨ ਤੇ ਹਜੇ ਲਿਆ ਨਹੀਂ ਹੋਣਾ ਜੀ, ਜਦ ਰੋਡ ਠੀਕ ਹੋਊਗੇ ਤਾਂ ਹੀ ਸਮਾਨ ਆਉਣਾ ਜੀ। ਤੇ ਆਹ ਦੇਖੋ ਜੀ ਕਿੰਨੀ ਆ ਗਈ ਜੀ। ਤੇ ਹੁਣ ਦੇਖਦੇ ਆ ਜੀ, ਮਿਸਤਰੀ ਨਾਲ ਸਲਾਹ ਜੀ ਕਰੂੰਗੇ ਜੀ, ਤੇ ਮਿਸਤਰੀ ਦੇਖਦੇ ਆ ਜੀ ਕਿਆ ਕਹਿੰਦਾ ਹੈ ਜੀ, ਕਿਆ ਦੱਸੂਗਾ ਜੀ ਵੀ ਕਿਆ ਹੋ ਸਕਦਾ ਇਹਦਾ। ਤੇ ਐਵੇਂ ਮੀਂਹ ਹੈ, ਮੀਂਹ ਇੱਕ ਤਾਂ ਮੀਂਹ ਨਹੀਂ ਹਟਦਾ ਹੈਗਾ, ਇੰਨਾ ਜ਼ਿਆਦਾ ਮੀਂਹ ਪੈਂਦਾ ਨਾ, 5 ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ, ਦਿਨ ਰਾਤ ਮੀਂਹ ਪੈਣ ਲੱਗਿਆ ਜੀ। ਤੇ ਉਹਦੇ ਕਰਕੇ ਜੀ ਆਹ ਖਰਾਬ ਜਿਹੀ ਹੋ ਗਈ ਜੀ। ਤੇ ਹੁਣ ਦੇਖੋ ਜੀ ਮਿਸਤਰੀ ਕਿਆ ਕਹਿੰਦਾ ਹੈ ਜੀ, ਮਿਸਤਰੀ ਨਾਲ ਕਰੂੰਗੇ ਜੀ ਸਲਾਹ। ਹੈ ਨਾ ਵੀ ਸਿੰਮੂ ਜੀ? ਤੇ ਪੰਜਾਬ 'ਚ ਜੀ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਤੇ ਵਾਹਿਗੁਰੂ ਜੀ ਮਿਹਰ ਕਰੇ ਜੀ। ਇੰਨਾ ਪਾਣੀ ਪਾਣੀ ਹੋਇਆ ਪਿਆ ਜੀ ਪੰਜਾਬ 'ਚ ਤਾਂ ਜੀ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ, ਸਾਨੂੰ ਇੰਨਾ ਸਪੋਰਟ ਕਰਨ ਲਈ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ। ਸਾਡੀ ਹਰਸਿਮਰਨ ਲੱਗੀ ਹੈ ਜੀ ਪੁੱਠੇ ਸਿੱਧੇ ਕੰਮ ਕਰਨ, ਇਹਨੂੰ ਚੈਨ ਨਹੀਂ ਹੈਗਾ ਜੀ। ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ। ਬਾਏ ਕਰੋ।
ਬਾਏ।